ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਪੱਤਰਕਾਰ ਵੀਰਾਂ ਦਾ ਦੋਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਵਿਚਾਰ ਸੁਣਨੇ, ਸਾਡੀਆਂ ਮੰਗਾਂ ਸੁਣਨ ਨੂੰ ਔਰ ਸਰਕਾਰ ਨੂੰ ਸਾਡੀਆਂ ਮੰਗਾਂ ਦੱਸਣ ਲਈ ਪਹੁੰਚੇ। ਬਹੁਤ ਬਹੁਤ ਧੰਨਵਾਦ ਸਾਰੇ ਸਾਡੇ ਮੁਲਾਜ਼ਮ ਸਾਥੀਆਂ ਵੱਲੋਂ। ਸਾਡੇ ਇੱਕ ਕਾਲ ਆਈ ਹੈ, ਮੈਸੇਜ ਆਇਆ ਸਾਡੇ ਜੁਆਇੰਟ ਫੋਰਮ ਵੱਲ ਤੇ। ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ, ਸਾਰੇ ਜਥੇਬੰਦੀਆਂ ਨੂੰ ਪਤਾ ਹੀ ਹੈ, ਇਹ ਜਿਹੜੀ ਸਰਕਾਰ ਹੈ ਇਹ ਬਹੁਤ ਘਟੀਆ ਪਾਲਿਸੀਆਂ ਲੈ ਕੇ ਆ ਰਹੀ ਹੈ। ਸਰਕਾਰ ਸਾਡੇ ਮੁਲਾਜ਼ਮ ਸਾਥੀਆਂ ਨੇ ਇਸ ਕਰਕੇ ਸੁਣ- ਚੁਣੀ ਸੀ ਕਿ ਪਹਿਲਾਂ ਸਰਕਾਰਾਂ ਨੂੰ ਵੀ ਅਸੀਂ ਦੇਖ ਲਿਆ, ਅਕਾਲੀਆਂ ਨੂੰ ਵੀ ਦੇਖ ਲਿਆ, ਕਾਂਗਰਸੀਆਂ ਨੂੰ ਵੀ ਦੇਖ ਲਿਆ, ਤੇ ਆਪਾਂ ਨਵੀਂ ਸਰਕਾਰ ਚੁਣਦੇ ਆ, ਸ਼ਾਇਦ ਸਾਡੇ ਮੁਲਾਜ਼ਮਾਂ ਲਈ, ਆਉਣ ਵਾਲੀ ਸਾਡੀ ਨਵੀਂ ਜਨਰੇਸ਼ਨ ਲਈ ਵਧੀਆ ਪਾਲਿਸੀਆਂ, ਵਧੀਆ ਸੋਚ ਲੈ ਕੇ ਆਉਂਗੇ। ਪਰ ਇਹ ਪਹਿਲੀਆਂ ਸਰਕਾਰਾਂ ਤੇ ਵੀ ਘਟੀਆ ਤੇ ਗਈ ਗੁਜਰੀ ਸਰਕਾਰ ਨਿਕਲੀ। ਇਹ ਘਰ ਘਰ ਰੋਜ਼ਗਾਰ ਦੀ ਗੱਲ ਕਰਦੇ ਸੀ, ਘਰ ਘਰ ਕਹਿੰਦੇ ਟਿਫਨ ਫੜਾਵਾਂਗੇ, ਚਿੱਟੇ ਤੋਂ ਪੰਜਾਬ ਮੁਕਤ ਕਰਾਵਾਂਗੇ, ਪਰ ਹੋ ਗਿਆ ਉਲਟ। ਪੰਜਾਬ ਪਹਿਲੇ ਨਾਲੋਂ ਵੀ ਚਿੱਟਾ ਜ਼ਿਆਦਾ ਵਿਕ ਰਿਹਾ ਔਰ ਟਿਫਨ ਵਾਲੀ ਗੱਲ ਤਾਂ ਬਹੁਤ ਦੂਰ ਦੀ ਹੈ, ਮੁੰਡੇ ਟੀਕਿਆਂ ਨਾਲ ਮਰ ਰਹੇ ਆ। ਸਾਡੀ ਮੇਨ ਮੁੱਦਾ, ਜਿਹੜੀ ਮੇਨ ਮੰਗ ਹੈ, ਇਹ ਜਿਹੜੇ ਪ੍ਰਾਈਵੇਟੇਸ਼ਨ ਕਰ ਰਹੇ ਹੈ, ਪ੍ਰਾਈਵੇਟ ਠੇਕੇਦਾਰੀ ਪ੍ਰਾਈਵੇਟ ਸੱਤਾ ਦੇ ਹੱਥਾਂ ਵਿੱਚ ਦੇ ਰਹੇ ਸਾਡੇ ਪੀਐਸਪੀਸੀਐਲ ਡਿਪਾਰਟਮੈਂਟ ਨੂੰ, ਆਉਣ ਵਾਲਾ ਜਿਹੜਾ ਸਿੱਟਾ ਬੜਾ ਭਿਆਨਕ ਹੈ। ਜੇਕਰ ਪੀਐਸਪੀਸੀਐਲ ਡਿਪਾਰਟਮੈਂਟ ਪ੍ਰਾਈਵੇਟ ਹੋ ਗਿਆ ਤਾਂ ਆਉਣ ਵਾਲੀਆਂ ਨਸਲਾਂ ਨੂੰ ਨੌਕਰੀ ਭੁੱਲ ਜਾਓ ਤੁਸੀਂ। ਇਹਨਾਂ ਨੇ ਜਿਹੜੀਆਂ ਭਰਤੀਆਂ, ਜਿਹੜੇ ਮੁੰਡਿਆਂ ਨੇ ਟੈਸਟ ਦੇ ਕੇ ਕੁਆਲੀਫਾਈ ਕੀਤਾ, ਉਹ ਭਰਤੀਆਂ ਤੇ ਵੀ, ਜੁਆਇਨਿੰਗ ਤੇ ਵੀ ਰੋਕ ਲਾ ਦਿੱਤੀ। ਪ੍ਰਾਈਵੇਟੇਸ਼ਨ ਹੋ ਗਿਆ, ਪ੍ਰਾਈਵੇਟ ਠੇਕੇਦਾਰਾਂ ਨੇ ਆਪਣੇ ਮਨ ਮਰਜ਼ੀ ਕਰਨੀ, ਆਪਣੇ ਮਨ ਮਰਜ਼ੀ ਦੇ ਰੇਟ ਤੈਅ ਕਰਨੇ, ਆਪਣੇ ਮਨ ਮਰਜ਼ੀ ਨਾਲ ਬਿਜਲੀ ਦੇਣੀ। ਕੋਈ ਵੀ ਡਿਮਾਂਡ ਹੈ, ਕੋਈ ਵੀ ਮੰਗ ਹੈ, ਕੋਈ ਵੀ ਬੇਨਤੀ ਹੈ ਖਪਤਕਾਰਾਂ ਦੀ ਚਾਹੇ ਮੁਲਾਜ਼ਮਾਂ ਦੀ, ਉਹ ਧੁਰ ਸਿਰੇ ਨਹੀਂ ਚੜ੍ਹਨੀ। ਤੁਹਾਨੂੰ ਪਤਾ ਹੀ ਹੈ ਪ੍ਰਾਈਵੇਟ ਬੰਦੇ ਕਿੰਨੀ ਕੁ ਗੱਲ ਕਿਸੇ ਦੀ ਸੁਣਦੇ ਆ। ਪਰ ਕਈ ਸਾਡੇ ਪ੍ਰਾਈਵੇਟ ਸਾਥੀ ਸੀਐਚਪੀ ਕਾਮੇ ਕਈ ਸਾਲਾਂ ਤੋਂ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਲੱਗਿਆਂ ਨੂੰ, ਉਹ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਤੇ ਗੁਜ਼ਾਰਾ ਕਰ- ਕਰਦੇ ਨੇ। ਅੱਜ ਦਸ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਪਰਿਵਾਰ ਪਾਲਣਾ ਤਾਂ ਬਹੁਤ ਹੀ ਔਖਾ ਹੈ, ਆਪਣਾ ਹੀ ਗੁਜ਼ਾਰਾ ਬੜਾ ਔਖਾ ਚੱਲਦਾ। ਰਹੀ ਗੱਲ ਇਹ ਸਰਕਾਰ ਨੇ ਜਦੋਂ ਸੱਤਾ ਵਿੱਚ ਆਉਣਾ ਸੀ, ਇਹਨਾਂ ਦੇ ਵਾਅਦੇ ਤੇ ਲਾਰੇ ਬਹੁਤ ਬੜੇ ਬੜੇ ਸੀ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਪਰ ਉੱਚਾ ਲੰਮਾ ਗੱਭਰੂ ਪੱਲੇ ਠੀਕਰੀਆਂ, ਸਰਕਾਰ ਦਾ ਇਹ ਹਾਲ ਨਿਕਲਿਆ। ਪਰ ਸਰਕਾਰ ਦੇ ਪੱਲੇ ਕੁਛ ਨਹੀਂ, ਸਾਰਾ ਕੁਛ ਇਹਨਾਂ ਨੇ ਫ੍ਰੀ ਕਰ ਦਿੱਤਾ। ਮੈਂ ਕਹਿੰਦਾ ਸਾਨੂੰ ਫ੍ਰੀ ਨਹੀਂ ਚਾਹੀਦਾ, ਸਾਨੂੰ ਫ੍ਰੀ ਚਾਹੀਦੀ ਐਜੂਕੇਸ਼ਨ, ਸਾਨੂੰ ਫ੍ਰੀ ਚਾਹੀਦਾ ਹੈਲਥ। ਸਾਡੇ ਬੱਚੇ ਫ੍ਰੀ ਪੜ੍ਹਨ ਤੇ ਕਮਾਈ ਕਰਕੇ ਬਿਜਲੀ ਦੇ ਬਿੱਲ ਵੀ ਦੇ ਸਕਦੇ। ਕਿਆ ਦੋ ਰੁਪਏ ਕਿਲੋ ਵਾਲੀ ਕਣਕ ਉਹਦੇ ਤੇ ਬੈਠਾ ਸਾਡਾ ਪੰਜਾਬ? ਨਹੀਂ। ਤੇ ਜਿੰਨੀ ਵੀ ਕਣਕ ਵਗੈਰਾ ਮਿਲ ਰਹੀ ਹੈ, ਸਾਰੇ ਕੈਂਸਰ ਦੇ ਬਿਮਾਰੀਆਂ ਦਾ ਘਰ ਹੈ। ਦੇਖੋ ਤੁਸੀਂ ਅੱਜ ਘਰ ਘਰ ਇੱਕ ਇੱਕ ਦੋ ਦੋ ਪੇਸ਼ੈਂਟ ਹੈ ਜੋ ਕਿ ਬਿਮਾਰੀ ਨਾਲ ਜੂਝ ਰਹੇ ਆ। ਕਿਸੇ ਨੂੰ ਚਮੜੀ ਦਾ ਰੋਗ, ਕਿਸੇ ਨੂੰ ਕੈਂਸਰ ਦਾ ਰੋਗ, ਕਿਸੇ ਨੂੰ ਲੀਵਰ ਦਾ ਰੋਗ, ਕਿਸੇ ਨੂੰ ਕਿਡਨੀ ਦਾ ਰੋਗ। ਇਹ ਫ੍ਰੀ ਵਾਲੀਆਂ ਚੀਜ਼ਾਂ ਬਹੁਤ ਖਤਰਨਾਕ ਹੈ। ਆਉਣ ਵਾਲੀਆਂ ਨਸਲਾਂ ਇਹਨਾਂ ਨੇ ਨਕਾਰਾ ਤੇ ਨਿਕੰਮੀਆਂ ਬਣਾ ਦੇਣੀਆਂ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸਾਥੀਓ, ਪ੍ਰਾਈਵੇਟੇਸ਼ਨ ਨਾ ਹੋਵੇ, ਆਉਣ ਵਾਲੀ ਨਸਲਾਂ ਨੂੰ ਨੌਕਰੀ ਨਹੀਂ ਮਿਲਣੀ। ਔਰ ਭਗਵੰਤ ਮਾਨ ਸਰਕਾਰ ਨੂੰ ਮੈਂ ਅਪੀਲ ਕਰਦਾ, ਚੇਤਾਵਨੀ ਦਿੰਦਾ, ਤੇ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਓ। ਜੋ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਉਤਰੋ, ਨਹੀਂ ਖਰੇ ਉਤਰੋਗੇ ਸਾਡੇ ਜਥੇਬੰਦੀਆਂ ਇਹ ਤੋਂ ਵੀ ਤਿੱਖਾ ਸੰਘਰਸ਼ ਕਰਨਗੀਆਂ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਭਗਵੰਤ ਮਾਨ ਸਰਕਾਰ ਨੂੰ ਦੁਬਾਰਾ ਇਹ ਚੇਤਾਵਨੀ ਦਿੰਦਾ ਔਰ ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਨੂੰ ਚੇਤਾਵਨੀ ਦਿੰਦਾ ਕਿ ਪ੍ਰਾਈਵੇਟੇਸ਼ਨ ਵਾਲੀਆਂ ਪਾਲਿਸੀਆਂ ਬੰਦ ਕਰੋ ਔਰ ਜਿਹੜੇ ਮੁਲਾਜ਼ਮਾਂ ਦੀ ਭਰਤੀ ਤੇ ਤੁਸੀਂ ਰੋਕ ਲਾਈ ਹੈ, ਉਹ ਮੁਲਾਜ਼ਮਾਂ ਨੂੰ ਰੈਗੂਲਰ ਭਰਤੀ ਕੀਤਾ ਜਾਵੇ ਔਰ ਜਿੰਨੇ ਮੁਲਾਜ਼ਮ ਠੇਕੇ ਤੇ ਕੰਮ ਕਰਦੇ ਉਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਸਾਰਿਆਂ ਦਾ ਧੰਨਵਾਦ।
ਹਾਂਜੀ ਭਾਜੀ।
ਅੱਜ ਅਸੀਂ ਸੂਬਾ ਜੁਆਇੰਟ ਫੋਰਮ ਦੇ ਸੱਦੇ ਤੇ ਪੰਜਾਬ ਦੇ ਵਿੱਚ ਸਾਰੀਆਂ ਸਬ ਡਿਵੀਜ਼ਨਾਂ ਦੇ ਅੱਗੇ ਗੇਟ ਰੈਲੀਆਂ ਤੇ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ। ਮੁਲਾਜ਼ਮਾਂ ਦੇ ਵਿੱਚ ਇੰਨਾ ਜ਼ਿਆਦਾ ਰੋਸ ਆ ਕਿ ਪੰਜਾਬ ਸਰਕਾਰ ਅਤੇ ਸੈਂਟਰ ਦੀ ਸਰਕਾਰ ਜਿਹੜੀ ਆ ਮਿਲੀ ਭੁਗਤ ਦੇ ਨਾਲ ਖਰੜ ਡਿਵੀਜ਼ਨ ਤੇ ਲਾਲੜੂ ਡਿਵੀਜ਼ਨ ਜਿਹੜੀਆਂ ਹੈਗੀਆਂ ਆ, ਜੋ ਇਹਨਾਂ ਦਾ ਕੰਮਕਾਰ ਹੈਗਾ ਆ, ਉਹ ਸਰਕਾਰ ਨਿੱਜੀ ਹੱਥਾਂ ਦੇ ਵਿੱਚ ਦੇਣ ਜਾ ਰਹੀ ਆ, ਜੋ ਜੋ ਕਿ ਮੁਲਾਜ਼ਮ ਜਿਹੜੇ ਆ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਇਹ ਤਾਂ ਅੱਜ ਇੱਕ ਅਸੀਂ ਸਰਕਾਰ ਨੂੰ ਆਪਣੇ ਮਾਧਿਅਮ ਤੋਂ ਤੇ ਤੁਹਾਡੇ ਮਾਧਿਅਮ ਤੋਂ ਇੱਕ ਚੇਤਾਵਨੀ ਦੇ ਦਿੱਤੀ ਆ, ਜੇਕਰ ਇਹ ਇਹ ਮੰਨ ਲਓ ਇਹ ਬਿਜਲੀ ਬੋਰਡ ਦਾ ਇਹਨਾਂ ਡਿਵੀਜ਼ਨਾਂ ਦਾ ਪ੍ਰਾਈਵੇਟ ਕੀਤਾ ਜਾਂਦਾ ਆ ਤੇ ਜਿਹੜੇ ਮੁਲਾਜ਼ਮ ਆ, ਆਉਣ ਵਾਲੇ ਜਿਹੜੇ ਜਿਹੜੇ ਮੁਲਾਜ਼ਮ ਆ, ਜਿਹੜੇ ਸਰਕਾਰ ਦੇ ਜਿਹੜੇ ਆ, ਇਹਦੇ ਸਿੱਟੇ ਆ ਜਿਹੜੇ ਆ ਉਹ ਬਹੁਤ ਹੀ ਜਿਹੜੇ ਮਾੜੇ ਨਿਕਲ ਸਕਦੇ ਆ ਜੀ।
ਪਹਿਲਾਂ ਤੁਹਾਡੇ ਇੱਕ ਇਹ ਵੀ ਮੰਗ ਸੀ ਕਿ ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਦੀ ਇੰਸ਼ੋਰੈਂਸ ਦਾ ਵੀ ਮੰਗ ਸੀ ਤੁਹਾਡੀ, ਕੀ ਉਹ ਮੰਗ ਪੂਰੀ ਹੋਈ ਹੈ?
ਹਾਂਜੀ, ਉਹ ਜਿਹੜੀ ਇੰਸ਼ੋਰੈਂਸ ਆ ਉਹ ਮੰਗ ਪੂਰੀ ਹੋ ਗਈ ਹੈ ਜੀ। ਉਹ ਜਿਹੜਾ ਮੇ- ਮੇਰੇ ਖਿਆਲ ਪਤਾ ਨਹੀਂ ਪੰਜ ਲੱਖ ਸੀ, ਉਹਦੇ ਉਹਦੇ ਤੋਂ ਦਸ ਲੱਖ ਉਹ ਕਰ ਦਿੱਤਾ ਹੈ ਜੀ।
ਹੁਣ ਕੀ ਕੀ ਲੱਗਦਾ ਹੈ ਕਿ ਜਿੱਦਾਂ ਪ੍ਰਾਈਵੇਟੇਸ਼ਨ ਹੋਣ ਦੇ ਚਾਂਸ ਤੁਸੀਂ ਕਹਿੰਦੇ ਆ ਵੀ ਹੋ ਸਕਦਾ ਹੈ, ਤੇ ਉਹਦੇ ਬਾਅਦ ਕੀ ਕੀ ਮੁਸੀਬਤਾਂ ਆਉਣਗੀਆਂ, ਲੋਕਾਂ ਨੂੰ ਕੀ ਕੀ ਮੁਸੀਬਤਾਂ ਹੋ ਸਕਦੀਆਂ ਮੁਲਾਜ਼ਮਾਂ ਤੋਂ ਹੋਣੇ ਵਾਲੀਆਂ?
ਪ੍ਰਾਈਵੇਟ ਦੇ ਨਾਲ ਇੱਕ ਤਾਂ ਜਿਹੜੀ ਡਿਊਟੀ ਆ, ਜਿਹੜੀ ਸਰਕਾਰੀ ਮੁਲਾਜ਼ਮਾਂ ਨੌਂ ਤੋਂ ਪੰਜ ਡਿਊਟੀ ਕਰਦੇ ਆ, ਅੱਠ ਘੰਟੇ ਜਿਹੜੀ ਡਿਊਟੀ ਆ ਉਹ ਡਿਊਟੀ ਸਰ ਮੰਨ ਲਓ ਸਰਕਾਰੀ ਮੁਲਾਜ਼ਮ ਕਰਦੇ ਆ। ਜਿਹੜੀ ਪ੍ਰਾਈਵੇਟ ਜਾਂ ਠੇਕੇਦਾਰ ਆ, ਜਦੋਂ ਜਿਹੜਾ ਸਾਡਾ ਸਿਸਟਮ ਆ ਠੇਕੇਦਾਰ ਦੇ ਹੱਥ ਵਿੱਚ ਚੱਲ ਜਾਣਾ ਆ, ਉਹ ਠੇਕੇਦਾਰ ਵਾ ਜਿਹੜਾ ਅੱਠ ਤੋਂ ਬਾਰਾਂ ਘੰਟੇ ਵੀ ਕੰਮ ਲੈ ਸਕਦਾ ਆ। ਨੰਬਰ ਦੋ, ਇੰਨੀਆਂ ਜਿਹੜੀਆਂ ਜਿੱਦਾਂ ਹੁਣ ਸਰਕਾਰੀ ਮੁਲਾਜ਼ਮ ਜਿਹੜੀਆਂ ਸੈਲਰੀਆਂ ਆ, ਤਨਖਾਹ ਪੂਰੀ ਲੈ ਰਹੇ ਆ। ਹੁਣ ਸਾਡੇ ਇੱਥੇ ਸੀ ਐਚ ਵੀ ਕੰਮ ਇਹ ਕਰ ਕੰਮ ਕਰਦੇ ਆ ਜੀ, ਦਸ ਬਾਰਾਂ ਘੰਟੇ ਕੰਮ ਕਰਦੇ ਆ, ਜਿਹੜੀ ਤਨਖਾਹ ਆ ਉਹਨਾਂ ਨੂੰ ਦਸ ਤੋਂ ਪੰਦਰਾਂ ਹਜ਼ਾਰ ਮਿਲ ਰਹੀ ਆ। ਤੁਸੀਂ ਆਪ ਸਾਰੇ ਮੰਨ ਲਓ ਭਲੀ ਭਾਂਤ ਜਾਣਦੇ ਆ, ਦਸ ਪੰਦਰਾਂ ਹਜ਼ਾਰ ਦੇ ਨਾਲ ਅੱਜ ਅੱਜ ਦੇ ਸਮੇਂ ਵਿੱਚ ਜਿਹੜਾ ਆ ਇੰਨੀ ਜਿਹੜੀ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਿਆ ਹੋਇਆ ਆ, ਲੋਕਾਂ ਦਾ ਜਿਹੜਾ ਆ ਅੱਜ ਮੰਨ ਲਓ ਗੁਜ਼ਾਰਾ ਘਰ ਦਾ ਕਰਨਾ ਬਹੁਤ ਔਖਾ ਹੈ ਜੀ।
ਹੁਣ ਮੰਗ ਕੀ ਕਰਦੇ?
ਸਾਡੀ ਇਹੀ ਮੰਗ ਆ ਵੀ ਜਿਹੜੀ ਬਿਜਲੀ ਬੋਰਡ ਦੇ ਵਿੱਚ ਜਿਹੜਾ ਪ੍ਰਾਈਵੇਟੇਸ਼ਨ ਦਾ ਰਸਤਾ ਛੱਡ ਕੇ ਜੋ ਸਾਡੇ ਜਿਹੜੇ ਅਹ, ਨੌਜਵਾਨ ਆ ਪੜ੍ਹੇ ਲਿਖੇ ਆਈਟੀਆਈ ਕਰਕੇ ਬਿਜਲੀ ਬੋਰਡ ਦੇ ਵਿੱਚ ਹਜ਼ਾਰਾਂ ਜਿਹੜੀਆਂ ਪੋਸਟਾਂ ਖਾਲੀ ਪਈਆਂ ਆ, ਉਹ ਜਿਹੜੀਆਂ ਆ ਮੰਨ ਲਓ ਅਸਾਮੀਆਂ ਉਹ ਰੈਗੂਲਰ ਉਹ ਰੈਗੂਲਰ ਅਸਾਮੀਆਂ ਭਰੀਆਂ ਜਾਣ ਜੀ।
ਧੰਨਵਾਦ।
ਸਰਕਾਰ ਅਤੇ ਸੈਂਟਰ ਸਰਕਾਰ ਦੀ ਮਿਲੀ ਭੁਗਤ ਤੇ ਸਾਡੇ ਲਾਲੜੂ ਤੇ ਖਰੜ ਸਬ ਡਿਵੀਜ਼ਨਾਂ ਪ੍ਰਾਈਵੇਟੇਸ਼ਨ ਕਰ ਰਹੀਆਂ ਹਨ, ਜੋ ਕਿ ਨਿੰਦਣਯੋਗ ਹੈ। ਇਸ ਕਰਕੇ ਸਾਡੇ ਸੂਬੇ ਵੱਲੋਂ ਮੰਗ ਸੀਗੀ ਅੱਜ ਗੇਟ ਰੈਲੀ ਤੇ ਅਰਥੀ ਫੂਕ ਮੁਜ਼ਾਹਰੇ ਦੀ, ਜੋ ਅਸੀਂ ਬਲਾਚੌਰ ਦਫ਼ਤਰ ਵਿਖੇ ਅਰਥੀ ਫੂਕ ਮੁਜ਼ਾਹਰਾ ਤੇ ਗੇਟ ਰੈਲੀ ਕੀਤੀ ਹੈ। ਇਹ ਬਹੁਤ ਹੀ ਮੰਦਭਾਗੀ ਇਹ ਯੂਨੀਅਨ ਦੂਏ ਜੂ- ਇਹ ਮੰਦਭਾਗੀ ਘਟਨਾ ਹੈ ਜਿਹੜੀ ਸਰਕਾਰ ਔਰ ਮੈਨੇਜਮੈਂਟ ਕਰ ਰਹੀ ਹੈ। ਇਹ ਪ੍ਰਾਈਵੇਟੇਸ਼ਨ ਇੱਕ ਇਹਨਾਂ ਦੇ ਅਸਲ ਤਾਂ ਇਹਨਾਂ ਦੇ ਇੱਕ ਰੀੜ੍ਹ ਦੀ ਹੱਡੀ ਬਣੀ ਹੋਈ ਹੈ ਬਿੱਲ ਮਾਫੀ ਦੀ। ਜੋ ਬਿੱਲ ਮਾਫੀ ਹੈ, ਜੇ ਇਹ ਆਪ ਲਾਗੂ ਕਰੂਗੇ ਤਾਂ ਲੋਕਾਂ ਨੇ ਇਹਨਾਂ ਦਾ ਵਿਰੋਧ ਕਰਨਾ ਸਰਕਾਰਾਂ ਦਾ। ਇਹ ਪ੍ਰਾਈਵੇਟੇਸ਼ਨ ਕਰਕੇ ਉਹਨਾਂ ਤੋਂ ਬਿੱਲ ਲਾਗੂ ਕਰਾਇਆ ਚਾਹੁੰਦੀ ਹੈ, ਜੋ ਲੋਕਾਂ ਤੇ ਹੁਣ ਸਰਾਸਰ ਬੋਝ ਪਊਗਾ।
ਜਿੱਦਾਂ ਤੁਸੀਂ ਕਹਿੰਦੇ ਆ ਪ੍ਰਾਈਵੇਟੇਸ਼ਨ ਹੋ ਰਹੀ ਹੈ, ਪ੍ਰਾਈਵੇਟੇਸ਼ਨ ਦੀ ਪਹਿਲਾਂ ਵੀ ਤੁਹਾਡੀ ਅਹ, ਕਈ ਮੰਗਾਂ ਸੀਗੀਆਂ, ਮੰਨੀਆਂ ਵੀ ਗਈਆਂ ਮੰਗਾਂ, ਉਹ ਕੀ ਕੀ ਮੰਗਾਂ ਸੀਗੀਆਂ?
ਹਾਂਜੀ, ਨਹੀਂ, ਪ੍ਰਾਈਵੇਟੇਸ਼ਨ ਦੀ ਕੋਈ ਪਹਿਲਾਂ ਮੰਗ ਨਹੀਂ ਰੱਖੀ ਗਈ ਸੀਗੀ।
ਪਹਿਲਾਂ ਤਨਖਾਹ ਦੀ ਸੀਗੀ?
ਜੋ ਨਹੀਂ, ਤਨਖਾਹਾਂ ਦੀ ਵੀ ਪ੍ਰਾਈਵੇਟੇਸ਼ਨ ਨਹੀਂ ਸੀਗੀ ਕੋਈ ਵੀ। ਉਹ ਤਾਂ ਐਸਾ ਐਦਾਂ ਸੀਗਾ ਕੋਈ ਸਾਡੇ ਡੀਏ ਭੱਤੇ ਜਾਂ ਉਹ ਅ, ਸਾਡਾ ਅ, ਪਿਛਲਾ ਏਰੀਆ ਰੁਕਿਆ ਹੋਇਆ ਸੀ, ਉਹਦੇ ਕਾ- ਉਹ ਸੀਗਾ ਅ, ਜੋ ਸਾਡੀਆਂ ਮੰਗਾਂ ਸੀਗੀਆਂ।
ਹੁਣ ਦੁਬਾਰਾ ਤੋਂ ਲਾਗੂ ਹੋਈ ਹੈ।
ਪਰ ਆ ਜੋ ਹੁਣ ਕਰਨ ਲੱਗੇ ਆ ਪ੍ਰਾਈਵੇਟੇਸ਼ਨ ਖਰੜ ਤੇ ਲਾਲੜੂ ਦੀ, ਇਹ ਬਹੁਤ ਹੀ ਮਾੜੀ ਘਟਨਾ ਹੈ।
ਇਸ ਨਾਲ ਕੀ ਕੀ ਨੁਕਸਾਨ ਹੋਵੇਗਾ ਤੁਹਾਨੂੰ ਅਗਰ ਹੁੰਦਾ ਹੈ?
ਇਸ ਨਾਲ ਸਰ ਉਹ ਆਪਣੀ ਮਨਮਰਜ਼ੀ ਜਿਨ੍ਹਾਂ ਕੋਲ ਜਾਓ, ਜੋ ਠੇਕੇ ਤੇ ਲਊਗੇ, ਉਹ ਆਪਣੀ ਮਨਮਰਜ਼ੀ ਕਰੂਗੇ। ਸਾਤੇ ਅੱਠ ਘੰਟੇ ਹੁਣ ਆਪਾਂ ਕੰਮ ਕਰਦੇ ਆ, ਉਹ ਕੋਈ ਪਤਾ ਨਹੀਂ ਦਸ ਘੰਟੇ ਕੰਮ ਲੈਣ, ਉਹ ਕੀ ਕਰਨ। ਉਹਨਾਂ ਨੇ ਸਾਲ ਨਵੇਂ ਮੁਲਾਜ਼ਮ ਕਿੱਦਾਂ ਭਰਤੀ ਕਰਨੇ ਆ, ਉਹ ਵੀ ਕੋਈ ਪਤਾ ਨਹੀਂ ਉਹਨਾਂ ਦਾ ਕੀ ਰੂਲ ਬਣਾਉਗੇ। ਉਹ ਨਵੇਂ ਰੂਲਾਂ ਦੇ ਆਧਾਰ ਤੇ ਆਊਗਾ, ਜੋ ਸਾਡੇ ਲਈ ਬਹੁਤ ਹੀ ਮਾੜਾ ਹੋਵੇਗਾ।